Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਬਾਈ ਰਾਣੇ ਕੋਲ ਪਹੁੰਚ ਚੁੱਕੇ ਆ। ਪਿੰਡ ਹੈਗਾ ਤੇਜਾ ਵਿਲਾ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਬਟਾਲਾ। ਦੇਖੋ ਅੱਜ ਵੀ ਬਾਈਆਂ ਕੋਲ ਦੋ ਤਿੰਨ ਚਾਰ ਪੰਜ ਪੰਜ ਛੇ ਦੇ ਲੈ ਪਸ਼ੂ ਸੇਲ ਆ। ਤੇ ਆਓ ਰਾਣਾ ਜੀ ਨੇ ਗੱਲਬਾਤ ਕਰੀਏ।
ਸਤਿ ਸ਼੍ਰੀ ਅਕਾਲ ਜੀ।
ਬਾਈ ਜੀ ਸਤਿ ਸ਼੍ਰੀ ਅਕਾਲ, ਹੋਰ ਸੁਣਾਓ ਰਾਣਾ ਜੀ?
ਵਧੀਆ, ਕਿਰਪਾ ਮਹਾਰਾਜ ਦੀ, ਠੀਕ ਠੀਕ ਠਾਕ ਜੀ।
ਸਭ ਠੀਕ ਠਾਕ ਜੀ? ਵੇਖਿਆ ਮਾਲ ਜੀ ਫਿਰ ਨੀਲੇ ਮਗਰ ਤੁਸੀਂ ਮੇਰੇ ਪੈ ਗਏ
ਹਾਂਜੀ ਹਾਂਜੀ ਜੀ, ਮਾਲਕ ਆ ਨੀਲੀ ਦਾ ਵੀ ਝੋਟੀ ਬੜੀ ਬਰੀਕ ਬਰਾਕ ਹੈ।
ਗੱਪਣਾ।
ਗੱਬਣ ਅੱਜ ਸੂਬੇ ਸਵੇਰੇ ਸੂਬੇ ਸੂਇਆਂ ਲੱਗੀ ਹੈ।
ਅੱਛਾ ਬੋਲੋ ਫਿਰ ਬਾਈ ਜੀ, ਕਿੰਨੇ ਦੁੱਧ ਕਰ ਜੂ?
ਹਾਂ, ਬਹੁਤ ਠੰਡੀ ਸੀਲ ਹੈ। ਇਹ ਦੂਜਾ ਸੂਆ, ਇਹ ਦੁੱਧ ਗਿਆਰਾਂ ਬਾਰਾਂ ਕਿਲੋ ਆਰਾਮ ਨਾਲ ਦਊਗੀ। ਬਾਕੀ ਦੁੱਧ ਸੇ ਦੁੱਧ ਸੇਵਾ ਦਾ
ਗਿਆਰਾਂ ਬਾਰਾਂ ਕਿਲੋ ਬਿਲਕੁਲ। ਲਓ ਜੀ ਵੇਖੋ ਹੁਣ ਆਪ ਹੀ ਲਾਓ ਹਿਸਾਬ ਦਾ ਤੇ ਪਿਓਰ ਨੀਲੀ ਵੈਸੇ।
ਰੋਈ ਹੈ ਪਾਣੀ ਵਾਲੀ ਗੱਲ।
ਬਸ ਠੀਕ ਹੈ ਜੀ। ਚੁਆ ਪਰ ਇਹ ਗੱਪਣੀ ਹੈ, ਚੁਆਈ ਨੂੰ ਵਧੀਆ ਪੋਲੀ ਨਿਕਲੂ।
ਇਹ ਗੱਬਣ ਬਹੁਤ ਚੋਣ ਚੋਣ ਭੋਲੀ
ਆ ਜਾਓ ਪੁਰਾਣਾ ਜੀ, ਆ ਜਾਓ
ਆ, ਬੜੀ ਛਾਵੇਂ ਮੈਂ ਕਿਹਾ ਵਧੀਆ
ਆ ਜਾਓ ਆ ਜਾਓ। ਲੱਭ ਹੀ ਲੈਣਾ ਪਰ ਨੀਲੀ ਮਿਲ ਹੀ ਜਾਂਦੀ ਆ।
ਮਿਲ ਜਾਂਦੀ ਹੈ ਮਵੀ ਦਾ ਸੀ। ਮਾਲ ਥੋੜਾ ਮਿਹਨਤ ਕਰਨੀ ਪੈਂਦੀ, ਮਾਲ ਚੰਗਾ ਸਾਫ ਸੁਥਰਾ ਫਿਰ ਕੇ ਮਿਲਦਾ।
ਹਾਂਜੀ ਬੋਲੋ ਬੋਲੋ,
ਹਾਂਜੀ ਸੰਦੀਪ ਜੀ, ਝੋਟੀ ਦੇ ਆ ਪਚਾਸੀ ਹਜ਼ਾਰ ਦੀ, ਅੱਸੀ ਦੇ ਦਈਏ।
ਹੂੰ ਇੱਕੋ ਹੀ ਗੱਲ ਕਰ, ਛੋੜ ਹੀ ਛੋੜ ਹੀ ਕਰੀਏ ਪੰਜ ਸੌ
ਬਰੀਕ ਬਰਾਕ ਬੜੀ ਝੋਟੀ, ਸਾਫ ਸੂ ਦੁੱਧ ਨੂੰ। ਹਾਂਜੀ, ਪਝੱਤਰ ਚ ਛੋਟ ਹੀ ਕਰ ਦਈਏ ਪੰਜ ਸੌ।
ਜਾਨ ਦੋ, ਬਸ ਠੀਕ ਆ, ਆ ਜਾਓ। ਚਲੋ ਇਹ ਜੀ
ਇਹ ਸੰਦੀਪ ਜੀ ਦੂਜਾ ਸੂਆ ਸੂਈ ਆ, ਮਗਰ ਕੱਟੀ ਕੱਟੀ ਬਹੁਤ ਲੋਹੀ ਕੱਟੀ ਹੈ।
ਸੂਈ ਆ, ਕੱਟਾ ਮਗਰ। ਅੱਛਾ ਕੱਟੀ ਮਗਰ ਆ ਗਈ ਆ, ਠੀਕ ਹੈ।
ਹਾਂਜੀ,
ਇਹ ਵੀ ਦੁੱਧ ਕਿੰਨਾ ਬਾਈ ਜੀ?
ਦੋ ਸੰਦੀਪ ਜੀ ਝੇਗਲ ਵਾਲੀ ਬਾਰਾਂ ਤੇਰਾਂ ਕਿਲੋ, ਦਸ ਕਿਲੋ ਲੀਟਰ ਵਾਲਾ ਠੰਡਾ ਦੁੱਧ, ਕੋਈ ਦੋ ਡੰਗ ਚੋਵੇ, ਚਾਰ ਚੋਵੇ।
ਠੀਕ ਹੈ। ਹੈਲੋ ਹਾਂ
ਚੋਣ ਚੋਣ ਬਹੁਤ ਚੰਗੀ, ਪੋਲੀ ਰੂਹ ਵਰਗੀ।
ਐ ਚੁਆਈ ਪੋਲੀ।
ਬਹੁਤ ਚੋਣ ਪੋਲੀ ਰੂਹ ਵਰਗੀ ਗਾਈਆਂ ਦੀ ਚੋਣ।
ਹਾਂਜੀ ਫਿਰ ਬੋਲੋ ਰਾਣਾ ਜੀ।
ਹਾਂਜੀ ਸੰਦੀਪ ਜੀ, ਝੋਟੀ ਸੰਦੀਪ ਜੀ ਨੱਬੇ ਪਚਾਨਵੇਂ ਹਜ਼ਾਰ ਦਾ ਹੱਕ ਰੱਖਦੀ ਵਿਕਣ ਦਾ, ਤੇ ਮੈਂ ਨਾ ਪਚਾਸੀ ਦੇ ਦਈਏ।
ਹਾਂ ਕਰ ਦੋ ਮਾਨ ਤੇ ਜਿੰਨਾ ਕਰਨਾ,
ਚਲ ਅੱਸੀ ਛੋਟ ਕਰ ਦਾਂਗੇ ਪੰਜ ਸੌ ਰੁਪਈਏ ਦੀ।
ਹਜ਼ਾਰ ਹੀ ਜਾਣ ਦੋ ਨਾਸੀ।
ਚੱਲ ਬੋਲ ਕੇ ਹੋਰ ਹੀ ਭੈਣ ਭਰਾ ਤੰਗ ਕਰੀ ਜਾਂਦੇ, ਹੋਰ ਕਿਹੜਾ ਵਹੀਂ ਤੇ ਬਿਲਕੁਲ ਜਾਇਜ਼ ਰੇਟ ਕਰੀਏ।
ਨਹੀਂ ਬਿਲਕੁਲ ਜਾਇਜ਼ ਹੀ ਆ, ਜਾਣ ਦੋ ਜਾਣ ਦੋ ਜਾਣ ਦੋ।
ਹਾਂਜੀ, ਇਹ ਸੰਦੀਪ ਜੀ ਆਪਣਾ ਸੂਈ ਆ, ਤੀਜਾ ਸੂਆ ਮਹੀਂ, ਤੇ ਲੇਵਾ ਜਗਾੜ ਤੇ ਚੌਦਾਂ ਪੰਦਰਾਂ ਕਿਲੋ ਵਾਲਾ ਹੀ ਆ।
ਇਹ ਵੀ ਸੂਈ ਆ। ਹਾਂ ਹਾਂ
ਦੁੱਧ ਹੁਣ ਬਾਰਾਂ ਕਿਲੋ, ਆਪਾਂ ਦਸ ਕਿਲੋ ਦੀ ਗਰੰਟੀ ਫੁੱਲ ਆ, ਲੀਟਰ ਮਾਰ ਕੇ ਦਵਾਂਗੇ।
ਅੱਛਾ ਦਸ ਕਿਲੋ ਹੈਗਾ ਜੀ।
ਹਾਂ, ਇਹ ਪਾਣੀ ਨਹੀਂ ਜਾਂਦੀ ਐਨ ਕਰੀ।
ਕਟਾਈ ਮਗਰ ਜੀ
ਇਹਦੇ ਕੱਟਾ ਸੰਦੀਪ ਜੀ
ਇਹ ਬੜਾ ਜੁਗਾੜ ਤਾਂ ਬੜਾ ਤਗੜਾ ਲੱਗਾ।
ਜਗਾੜ ਤੇ ਬਾਹਲਾ ਲੱਗਾ ਤੇ ਡਰਦੀ ਆ ਉਹਦੀ ਫੋਨ ਕੋਲ।
ਆ ਜਾ ਆ ਜਾ, ਕੋਈ ਗੱਲ ਨੀ, ਕੋਈ ਤੇ ਰਾਣਾ ਜੀ, ਫਿਰ ਇਹਦੀ ਕੀਮਤ?
ਇਹਦੀ ਸੰਦੀਪ ਜੀ ਝੋਟੀ ਦੇ ਅੱਸੀ ਪਚਾਸੀ ਹਜ਼ਾਰ ਦੀ।
ਹੂੰ।
ਆਪਣਾ ਇਹਦੇ 'ਚ ਇੱਕ ਖੂਬੀ ਵੀ ਨਹੀਂ, ਜਦੋਂ ਆਪਾਂ ਪਿਛਲੇ ਘਰੋਂ ਲਈ ਇੱਥੇ ਚੋਂਦੀਆਂ ਸੀ ਜਨਾਨੀਆਂ ਤੇ ਬੱਚਾ ਲਿਆ ਸੀ ਸਾਡੇ ਕੋਲ, ਭੈਣ ਟੀਕੇ ਤੇ ਮਿਲਦੀ ਆ।
ਹਾਂ, ਹੁਣ ਠੀਕ ਹੈ, ਮਿਲਦੀ ਆ।
ਆਹੋ, ਟੀਕੇ ਦਾ ਮੁੱਲ ਟੀਕੇ ਦਾ ਕਰ ਦੇਣਾ ਵਾ।
ਹਾਂਜੀ,
ਦੇ ਦੀ ਸੱਤਰ ਹਜ਼ਾਰ ਦੀ, ਹੋਰ ਕਰਦੀ ਛੋਟ ਛੱਪਾ ਤੇ ਪੈਂਹਠ ਹਜ਼ਾਰ ਦੀ ਜੈਸ ਨੂੰ ਦੇ ਦਾਂਗੇ।
ਕਰ ਦੋ ਫਿਰ। ਆ ਡੇਰੀ ਡੂਰੀ ਲੈ ਜਾਓ ਜਾਣਾ।
ਹਾਂ, ਟੀਕੇ ਟੀਕੇ ਨਾਲ ਪਾੜ ਕੇ ਉਸੇ ਖਲੋ ਕੇ ਬੱਚਾ ਨੀ ਲੈਂਦੀ।
ਬਸ ਠੀਕ ਆ, ਬੱਚਾ ਨਹੀਂ ਦਿੰਦੀ। ਚਲੋ ਠੀਕ ਹੈ, ਠੀਕ ਕਿਆ ਹੈ ਜੀ।
ਇਹ ਸੰਦੀਪ ਜੀ ਦੂਜਾ ਸੂਆ ਵੈੜ ਆਪਣਾ ਸੋਹਣੀ ਆ, ਗੱਬਣ ਬਹੁਤ ਪੋਲੀ ਪਾਲੀ, ਠੰਡੀ ਸੀਲ ਬੜੀ।
ਅੱਛਾ, ਗੱਬਣ
ਇਦਾਂ ਬਹਿ ਜਾ ਮੈਂ ਸੂਆ ਵਰਗੀ ਹੈ
ਇਹ ਵੀ ਖੋਲੋ। ਲਓ ਜੀ, ਇਹ ਵੀ ਦੇਖੋ, ਨਸਲ ਬਹੁਤ ਬੈਠਦੇ ਹਨਾ।
ਬਹੁਤ ਜ਼ਿਆਦਾ। ਮੈਂ ਬਰੀਕ ਬਰਾਕ ਬੜੀ ਵੱਛੀ ਤਿਆਰ ਹੋਈ ਵੱਛੀ ਪਝੱਤਰ ਹਜ਼ਾਰ ਦੀ ਆ।
ਨਾਲੇ ਪਾਣੇ ਮੁਰਗੇ ਮਰ ਗਏ ਕਿ ਨਹੀਂ?
ਨੇ ਮੁਰਗੇ ਸਰਪੰਚ ਦਾ ਟਾਈਮ ਹੀ ਲੀਡਰ ਭਰਾ ਨੂੰ ਸਰਪੰਚੀਆਂ ਨੂੰ ਵੋਟਾਂ ਦਾ ਜ਼ੋਰ ਹੈ ਜੀ।
ਵੋਟਾਂ ਜ਼ੋਰ ਆ, ਪਾਓਗੇ ਵੈਸੇ ਤਾਂ।
ਹਾਂ, ਬੜੇ ਤੱਕ ਆ ਪਾਵਾਂਗੇ।
ਹੂੰ, ਪਹਿਲੇ ਛੋੜ ਹੀ ਮੁਰਗੇ ਕਰਦੇ ਸੀ,
ਉਹ ਛੋਟਾ ਮੁਰਗੇ ਕਰ ਦਿੰਦੇ ਤਿਆਰ, ਨਾਲੇ ਮੌਸਮ ਆ ਜੂ ਮੁਰਗਿਆਂ ਦਾ ਖਾਣ ਨਾਲ।
ਛੋੜ ਹਾਂਜੀ,
ਸੰਦੀਪ ਜੀ ਵੱਛੀ ਤੇ ਪਝੱਤਰ ਹਜ਼ਾਰ ਦੀ ਹੈ, ਮੈਂ ਨਾ ਪੈਂਹਠ ਹੀ ਦੇ ਦਈਏ, ਚੱਲ ਛੋਟ ਹੀ ਕਰਾਂਗੇ ਹੁਣ ਸੱਠ ਦੀ।
ਸੱਠ ਹਜ਼ਾਰ ਦੇ। ਚਲੋ ਠੀਕ ਆ। ਆਹ ਜੀ, ਇਹ ਰਾਜੀ ਬਾਜੀ ਕੀ
ਇਹ ਸੰਦੀਪ ਜੀ ਵੱਛੀ ਦਸ ਦਿਨ ਲੈਂਦੀ, ਬਹੁਤ ਰਾਜੀ ਰੂਜੀ ਪਲੀ ਜਿਹੜੀ ਨਸਲ ਬਰੀਡ ਬੜੀ ਵੱਛੀ ਦੀ।
ਲੈ ਜਾਓ, ਟਾਈਮ ਹਨਾ ਜੀ। ਪਲੀ ਪੁਲੀ ਪਲੀ ਪੁਲੀ ਬਹੁਤ ਆ।
ਨੇ ਦੇਣੇ ਨੇ ਦਸ ਹੀ ਖੜਨੇ ਹੁਣ ਬਸ ਆ ਗਈ।
ਸਿੱਧੀ ਸਿੱਧੀ ਬਾਲੀ। ਆ ਜਾਓ ਜੀ, ਆ ਜਾਓ। ਬਸ ਠੀਕ। ਹਾਂਜੀ ਰਾਣਾ ਜੀ, ਫਿਰ
ਇਹ ਸੰਦੀਪ ਜੀ ਦਾ ਮੁੱਲ ਸੱਤਰ ਪਝੱਤਰ ਕਰ ਲਈਏ, ਜੋ ਮਰਜ਼ੀ ਕਰੀਏ, ਇੱਕੋ ਭਾਅ ਦਾ ਜੋੜਾ ਇਹਦੀ, ਸੱਠ ਸੱਠ ਤੋਂ ਛੋਟ ਹੀ ਕਰਾਂਗੇ ਇਹਦੀ।
ਇੱਕੋ ਭਾਅ ਦਾ ਜੀ। ਚਲੋ ਠੀਕ ਆ, ਜਾਨ ਬਸ ਠੀਕ ਕਰ ਦੇ ਜੀ, ਕਰ ਦੇ।
ਠੰਡੀ ਸੀਲ ਬੜੀ, ਮੈਂ ਇਦਾਂ ਬਹਿ ਜਿੱਦਾਂ ਮਰਜ਼ੀ। ਹਾਂਜੀ, ਬਹੁਤ ਪੋਲੀ ਪਾਲੀ ਸੀ।
ਆਹ ਜੀ,
ਦੇਖੋ ਸੰਦੀਪ ਜੀ ਸੂਈ ਅੱਠ ਕਿਲੋ ਦੁੱਧ ਮਗਰ ਵੱਛੀ ਹੈ।
ਅੱਛਾ, ਅੱਠ ਕਿਲੋ ਦੁੱਧ ਮਗਰ ਵੱਛੀ ਹੈ ਜੀ।
ਹਾਂਜੀ ਹਾਂਜੀ,
ਉਹ ਹੈ ਫਸਟ ਕਲਾਸ ਚਵਾਈ ਚੋਈ।
ਬਿਲਕੁਲ ਚੋਣ ਚਾਣ ਓਕੇ, ਠੰਡੀ ਸੀਲ, ਕੋਈ ਨਿਆਣਾ ਰੱਸੀ ਰੁੱਸੀ ਕੋਈ ਨਹੀਂ ਪਾਉਣੀ। ਭਾਅ ਬਹੁਤ ਚੰਗਾ ਸੰਦੀਪ ਜੀ ਇਹਦਾ, ਇਹਦੀ ਬੱਤੀ ਹਜ਼ਾਰ ਚੋਂ ਹਜ਼ਾਰ ਛੋਟ ਕਰਦਾ, ਇਕੱਤੀ ਹਜ਼ਾਰ, ਇਕੱਤੀ ਹਜ਼ਾਰ ਦੀ ਦੇ ਦਾਂਗੇ।
ਹਾਂਜੀ, ਬੱਤੀ ਹਜ਼ਾਰ ਤੋਂ ਹਜ਼ਾਰ ਛੋੜ ਜੀ, ਇਕੱਤੀ ਹਜ਼ਾਰ ਦੀ।
ਹਾਂਜੀ
ਦੇਖੋ, ਦੋ ਤਿੰਨ ਚਾਰ ਪੰਜ ਛੇ, ਛੇ ਸੱਤ ਲੈ ਪਸ਼ੂ ਸੇਲ ਆ। ਬਾਕੀ ਮੇਰੇ ਭਰਾ ਉਹ ਇੱਥੇ ਵਾਲੀ ਚੈੱਕ ਕਰਕੇ ਚੋਈ ਕਰਕੇ ਲੈ ਕੇ ਜਾਓ, ਹਨਾ ਬਾਈ ਜੀ।
ਹਾਂਜੀ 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 ਗੱਬਣਾ ਤਸੱਲੀ ਨਾਲ ਪਾਸ ਕਰੋ, ਸੂਈਆਂ ਦੋ ਡੰਗ ਤਿੰਨ ਡੰਗ ਚੋ ਕੇ।
ਰਾਣੇ ਤਕਰੀਬਨ ਆਪ ਹੀ ਆਂਦੇ ਕਿ ਲੈ ਜਾਂਦੇ, ਉਹਨਾਂ ਨੇ ਭੇਜ ਦਿੰਦੇ
ਕਈ ਵੀਰ ਭਰਾ ਆਨਲਾਈਨ ਹੀ ਭੇਜਦਾ ਕਿ ਆਣ ਕੇ ਵੀ ਲੈ ਜਾਂਦੇ।
ਯਾਰ।
ਹਾਂ, ਆਹ ਹੁਣ ਵੱਛੀਆਂ ਜੋੜਾ ਹੀ ਆਪਣਾ ਇੱਥੋਂ ਲਾਗੇ ਗੁਜਰਾਤ ਵਾਲੇ ਗੱਡੀ ਵਾਲੇ ਹੋਣੇ ਪੈਸੇ ਲਾਉਂਦੇ ਕਿ ਮੰਗਣ ਦੇ, ਮੈਂ ਹੁਣ ਤੇ ਆਉਣ ਦੇ ਇਦਾਂ, ਚਲੋ ਜਿਹਦੇ ਕਰਮਾਂ 'ਚ ਹੋਊ।
ਬਿਲਕੁਲ ਸਹੀ। ਹਾਂ, ਨਾ ਨਾ, ਬਿਲਕੁਲ ਬਿਲਕੁਲ ਜੀ।
ਹਾਂਜੀ ਹਾਂਜੀ ਸਤਾਨਵੇਂ ਸੱਤ ਛਿਆਨਵੇਂ ਬਾਰਾਂ ਚਾਰ ਬਾਈ, ਪਿੰਡ ਵੀਲਾ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਬਟਾਲਾ।
ਚਲੋ ਬੋਲੋ ਨੰਬਰ ਜੀ। ਸਤਿ ਸ਼੍ਰੀ ਅਕਾਲ।